ਮੈਂ ਪੁੱਛਣਾ ਸੀ।
ਹਾਂਜੀ, ਹਾਂਜੀ, ਦੱਸੋ ਜੀ।
ਮੈਮ, ਇਹ ਪਹਿਲਾਂ ਕੋਰਸ ਕਰਿਆ ਹੋਵੇ ਜਿਹਨੇ ਜਾਂ ਪਲੱਸ 2 ਹੀ ਕਰੀ ਹੋਵੇ ANM ਜਾਂ?
ਨਹੀਂ ਬੇਟਾ, ਜੋ ਵਿਵਸਥਾ ਅਸੀਂ ਜਿਹੜੀ ਨਾ ਤੁਹਾਨੂੰ ਅਸੀਂ ਪ੍ਰੋਪਰ ਦੇ ਰਹੇ ਹਾਂ ਜੀ। ਜਿਹੜੇ ਬੱਚੇ ਅਸਿਸਟੈਂਟ ANM ਦਾ ਕੀਤਾ ਹੋਇਆ ਹੈ, ਉਹਨੂੰ ਉਹਦਾ ਲੈਵਲ ਅਪਗ੍ਰੇਡ ਹੈ।
ਹਾਂਜੀ, ਹਾਂਜੀ।
ਜਿਹਨੇ GDA ਕੀਤਾ, ਉਹਦਾ ਲੈਵਲ ਉਸ ਤੋਂ ਉੱਪਰ। ਜਿਹੜਾ ਬੱਚੇ ਦੇ ਅੰਦਰ ਜਨੂੰਨ ਹੈ, ਜਜ਼ਬਾ ਹੈ, ਉਹ ਕਰਨ ਦਾ ਇੱਛੁਕ ਤਾਂ ਹੈ, ਪਰ ਕੀ ਉਹਨੂੰ ਰਸਤਾ ਨਹੀਂ ਮਿਲ ਰਿਹਾ। ਲੇਕਿਨ ਆਪਾਂ ਉਹ ਬੱਚੇ ਨੂੰ ਜਿਹੜੀ ਆ ਇੱਕ ਸਿਸਟਮ ਦੇ ਵਿੱਚ ਆਪਣਾ ਉਹਨੂੰ ਇੱਕ ਅੱਗੇ ਵਧਣ ਦਾ ਮੌਕਾ ਦੇ ਰਹੇ ਹਾਂ ਆਪਾਂ। ਠੀਕ ਹੈ?
ਅਪ ਹੋ ਜਾਏਗਾ।
ਉਹ ਲੈਵਲ ਅਪ ਹੋ ਜਾਏਗਾ ਉਹਨਾਂ ਦਾ ਤਾਂ।
ਜੀ।
ਉਹਨਾਂ ਤਨਖਾਹ 15,000 ਨਹੀਂ, ਮੇਬੀ ਉਹਨਾਂ ਤਨਖਾਹ ਲਾ ਲਓ, ਅਪ ਹੋਏਗੀ। ਉਹ ਲੈਵਲ ਦੇ ਹਿਸਾਬ ਨਾਲ ਹੈ। ਜਿਹਨੇ ਨਹੀਂ ਕਰ ਰੱਖਿਆ, ਉਹਨਾਂ ਦੀ ਸਟਾਰਟਿੰਗ 15,000 ਹੈ। ਮੰਨ ਲਓ ਜਿਨ੍ਹਾਂ ਨੇ GNM ਦਾ ਕਰ ਰੱਖਿਆ, ਉਹਦਾ ਕਰ ਰੱਖਿਆ ਕੋਰਸ, ਉਹਨਾਂ ਦਾ ਲੈਵਲ ਅਪ ਹੈ, ਉਹ ਅਪ ਲੈਵਲ ਵਿੱਚ ਹੋਣਗੇ।
ਇਹਦੇ ਚ ਉਹ ਵੀ ਇਹਨਾਂ ਨੂੰ ਮੰਨ ਲਓ ਵੀ ਘੱਟ ਤੋਂ ਘੱਟ 10।
ਹਾਂ, 10ਵੀਂ ਵਾਲਾ ਜਿਹੜੀ ਹੈ ਨਾ ਬੱਚਾ ਜਿਹੜੀ ਆਪਾਂ ਲਾਂਗੇ।
10ਵੀਂ ਵਾਲਾ ਵੀ ਲੈ ਲਾਂਗੇ।
ਕੋਰਸ ਨਹੀਂ ਕਰ ਰੱਖਿਆ।
ਕੋਰਸ ਦੀ ਕੋਈ ਦਿੱਕਤ ਨਹੀਂ ਗੀ।
ਕੱਲਾ 10 ਤੇ 12
10ਵੀਂ ਪਾਸ, 10ਵੀਂ, ਪਲੱਸ 2, BA, ਕੋਈ ਵੀ ਹੈ, ਜਿਹਨੇ ਕਰ ਰੱਖਿਆ ਉਹ ਤਾਂ ਅਲੱਗ ਹੀ ਹੈ।
ਪੁੱਛਣਾ ਬੇਟਾ।
ਮੰਨ ਲਓ ਕਿਸੇ ਨੇ ਪੁੱਛਣਾ।
ਮੈਡਮ, ਜਿਹਨੇ ਮਤਲਬ ANM ਜਾਂ GNM ਨਹੀਂ ਕੀਤੀ ਹੋਈ।
ਉਹੀ ਤਾਂ ਕਹਿ ਰਹੇ ਨੇ।
ਤਾਂ ਉਹ ਐਡਮਿਸ਼ਨ ਲਾਂਗੇ ਜੀ।
ਨਹੀਂ, ਨਹੀਂ, ਉਹ ਤਾਂ ਠੀਕ ਹੈ ਤੁਹਾਡੀ ਗੱਲ, ਤੁਸੀਂ ਉਹਨਾਂ ਮਤਲਬ ਲੈ ਲਓਗੇ ਬੱਚੇ, ਤੇ ਉਹਨੂੰ ਉਹ ਕੋਰਸ ਪ੍ਰੋਪਰ ਕਰਾਇਆ ਜਾਊਗਾ ਜਾਂ ਨਹੀਂ ਕਰਾਇਆ?
ਬਿਲਕੁਲ ਜੀ, ਬਿਲਕੁਲ।
ਸਰਟੀਫਿਕੇਟ ਬਣਾ ਕੇ ਦਿੱਤਾ।
ਇਹਦਾ ਜਿਹੜੀ ਹੈ ਨਾ ਪੂਰਾ ਜਿਹੜੀ ਹੈ ਨਾ ਜਿਹੜੀ ਆ ਪ੍ਰੋਪਰ ਜਿਹੜੀ ਹੈ ਤੁਹਾਡੀ ਇਹ ਵਾਸਤੇ ਜਿਹੜੀ ਉਹ ਵਿਵਸਥਾ ਅਸੀਂ ਦੇ ਰਹੇ ਹਾਂ। ਸਭ ਤੋਂ ਪਹਿਲਾਂ ਜਿਹੜੀ ਇਹਦੇ ਵਿੱਚ ਜਿਹੜੀ ਹੈ ਨਾ ਰਜਿਸਟ੍ਰੇਸ਼ਨ ਹੋਏਗੀ, ਐਡਮਿਸ਼ਨ ਹੋਏਗੀ, ਔਰ ਇੱਕ ਮਹੀਨੇ ਦੇ ਵਿੱਚ ਜਿਹੜੀ ਹੈ ਨਾ ਉਹਨਾਂ ਨੂੰ ਅਸੀਂ ਜੋਬ ਦੀ ਗਾਰੰਟੀ ਅਸੀਂ ਕਰ ਰਹੇ ਹਾਂ। ਇੱਕ ਮਹੀਨੇ ਦੇ ਵਿੱਚ ਜਿਹੜੀ ਉਹਨਾਂ ਨੂੰ ਸਾਰੀ ਜੋ ਸਿਸਟਮ ਦੇ ਅੰਦਰ ਜੋ ਜੋ ਉਹਦੇ ਵਿੱਚ ਲੀਗਲੀ ਪੱਖ ਪੂਰਾ ਕਰਵਾਇਆ ਜਾਏਗਾ, ਜਾਣਕਾਰੀ ਦਿੱਤੀ ਜਾਏਗੀ।